ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂ ਦੀ ਚਿਪਸ ਬਣਾਵਾਂਗੇ। ਇਹ ਆਲੂ ਹੈ ਤੇ ਇਹਨੂੰ ਆਪਾਂ ਧੋਵਾਂਗੇ। ਚਿੱਟਾ ਆਲੂ ਹੈ ਇਹ। ਇੱਕੋ ਆਲੂ ਦੀ ਬਣਾਉਣੀ ਹੈ। ਇੱਕ ਆਲੂ ਦੀ ਬਹੁਤ ਬਣ ਜਾਂਦੀ ਹੈ, ਵਾਧੂ ਬਣ ਜੂਗੀ। ਹੁਣ ਇਹਨੂੰ ਆਪਾਂ ਛਿੱਲ ਲਾਂਗੇ ਵਿੱਚੇ, ਇਸ ਤਰ੍ਹਾਂ ਕਰਕੇ ਛਿਲਕਾ ਲਾ ਦਿਆਂਗੇ ਇਹਦਾ। ਹੁਣ ਆਪਾਂ ਆਲੂ ਛਿੱਲ ਲਿਆ ਤੇ ਹੁਣ ਆਪਾਂ ਧੋ ਲਾਂਗੇ ਵਿੱਚੇ। ਲੈ ਹੁਣ ਆਪਾਂ ਆਲੂ ਧੋ ਕੇ ਸੁਕਾ ਲਿਆ ਤੇ ਹੁਣ ਆਪਾਂ ਚਿਪਸ ਬਣਾਵਾਂਗੇ। ਲਓ ਹੁਣ ਆਪਾਂ ਚਿਪਸ ਬਣਾ ਲਈ ਆਲੂ ਦੀ, ਇਸ ਤਰ੍ਹਾਂ ਬਣ ਗਈ ਪਤਲੀ ਪਤਲੀ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ ਸਰ੍ਹੋਂ ਦਾ, ਰਿਫਾਇੰਡ 'ਚ ਨਹੀਂ ਬਣਾਉਂਦੇ, ਸਰ੍ਹੋਂ ਦੇ ਤੇਲ 'ਚ ਬਣਾਵਾਂਗੇ। ਜੋ ਤੇਲ ਗਰਮ ਹੋ ਗਿਆ ਫਿਰ ਆਪਾਂ ਚਿਪਸ ਪਾਵਾਂਗੇ ਵਿੱਚ। ਆਪਣਾ ਤੇਲ ਗਰਮ ਹੋ ਗਿਆ, ਆਪਾਂ ਚਿਪਸ ਪਾਵਾਂਗੇ ਹੁਣ।
ਦੂਜੀ ਆਪਾਂ ਬਾਅਦ ਚ ਕੱਢਾਂਗੇ, ਇੰਨੇ ਇੰਨੇ ਕਰਕੇ ਕੱਢਾਂਗੇ। ਬਾਕੀ ਰਹਿੰਦੇ ਆਪਾਂ ਪਾਵਾਂਗੇ। ਸਾਰੇ ਆਪਾਂ ਇਸ ਤਰ੍ਹਾਂ ਕਰਕੇ ਬਣਾ ਲਾਂਗੇ। ਲਓ, ਆਪਣੀ ਚਿਪਸ ਬਣ ਗਈ। ਤੇ ਆਪਾਂ ਕਾਲਾ ਨੂਣ ਪਾਵਾਂਗੇ। ਬਹੁਤ ਵਧੀਆ ਚਿਪਸ ਬਣੀ ਹੈ, ਕਿੱਡੀ ਵਧੀਆ ਬਣੀ ਹੈ। ਦੇਖੋ, ਭਰਦੀ ਹੈ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।